ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਗੋਲਦੀ ਬਰਾੜ ਲੌਰਨਸ ਬਿਸ਼ਨੋਈ ਗਰੁੱਪ ਤੋਂ ਇਹ ਮੈਂ ਇੱਕ ਛੋਟਾ ਜਿਹਾ ਆਡੀਓ ਮੈਸੇਜ ਬਣਾ ਕੇ ਕਈ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ ਕਿਉਂਕਿ ਮੈਂ ਕੋਈ ਆਪਣੀ ਗੱਲ ਕਰਨੀ ਚਾਹੁੰਦਾ ਪਹਿਲੀ ਗੱਲ ਤਾਂ ਮੈਂ ਕੋਈ ਆਪਦੇ ਆਪ ਨੂੰ ਬਾਲਾ ਕੋਈ ਵਿਦਵਾਨ ਜਾਂ ਕੋਈ ਐਜੂਕੇਟਿਡ ਜਾਂ ਕੋਈ ਸੁਲਝਿਆ ਬੰਦਾ ਨਹੀਂ ਮੰਨਦਾ ਠੀਕ ਹੈ ਅਸੀਂ ਤਾਂ ਅਸੀਂ ਤਾਂ ਸੁਸਾਇਟੀ ਦਾ ਉਹ ਹਿੱਸਾ ਉਹ ਅਸੀਂ ਸੁਸਾਇਟੀ ਦਾ ਉਹ ਨੇਰੇ ਵਾਲਾ ਖੂੰਜਾਂ ਜਿੱਤੇ ਵਿੱਚ ਕੋਈ ਆਉਣਾ ਨਹੀਂ ਚਾਹੁੰਦਾ ਕੋਈ ਦੇਖਣਾ ਨਹੀਂ ਚਾਹੁੰਦਾ ਤੇ ਅਸੀਂ ਨਾ ਉਹਦੇ ਚੋਂ ਬਾਹਰ ਨਿਕਲ ਹੀ ਸਕਦੇ ਆ ਤੇ ਨਾ ਨਿਕਲਣਾ ਚਾਹੁੰਦੇ ਆ ਸਾਨੂੰ ਅਸੀਂ ਮਾੜੇ ਆ ਸਾਨੂੰ ਮਾੜਾ ਹੀ ਰਹਿਣ ਦਿਓ ਕੋਈ ਦਿੱਕਤ ਨਹੀਂ ਮੈਂ ਕੋਈ ਆਪਦੇ ਆਪ ਨੂੰ ਚੰਗਾ ਬਣਾਉਣ ਨੂੰ ਜਾਂ ਆਪਦੇ ਆਪ ਨੂੰ ਬਹੁਤ ਸੁਲਝਿਆ ਹੋਇਆ ਸਾਬਤ ਕਰਨ ਨੂੰ ਇਹ ਆਡੀਓ ਨਹੀਂ ਪਾਉਣ ਲੱਗਿਆ ਮੈਂ ਇਹ ਆਡੀਓ ਸਿਰਫ ਐਸ ਕਰਕੇ ਪਾ ਰਿਹਾ ਕਿਉਂਕਿ ਮੈਨੂੰ ਉਹ ਲੋਕਾਂ ਤੇ ਅੱਜ ਤੱਕ ਸਾਰਿਆ ਜਿਨ੍ਹਾਂ ਨੇ ਨਾ ਧੁੱਪ ਵੇਖੀ ਨਾ ਠੰਡ ਵੇਖੀ ਨਾ ਮੀਂਹ ਵਿਖਿਆ ਉਹਨਾਂ ਨੇ ਮੂਸੇ ਵਾਲਾ ਪਰਿਵਾਰ ਦੀ ਦਿਨ ਰਾਤ ਸਪੋਰਟ ਕੀਤੀ ਐ ਠੀਕ ਆ ਸਾਡੇ ਉਲਟ ਬੋਲੇ ਆ ਚਲੋ ਕੋਈ ਨਹੀਂ ਬੋਲੇ ਆ ਬਹੁਤ ਦੁਨੀਆ ਬੋਲਦੀ ਐ ਸਾਡੇ ਕੰਮ ਨੂੰ ਵੀ ਇਦਾਂ ਦੇ ਨੇ ਸਾਡੇ ਉਲਟ ਬੋਲਣਾ ਲੋਕਾਂ ਨੇ ਅਸੀਂ ਮਾੜੇ ਆ ਮਾੜੇ ਕੰਮ ਕਰਾਂਗੇ ਤਾਂ ਲੋਕਾਂ ਨੇ ਆਲੋਚਨਾ ਕਰਨੀ ਐ ਠੀਕ ਐ ਪਰ ਬਈ ਹੋਰ ਕੋਈ ਚਾਰਾ ਨਹੀਂ ਚੱਲਿਆ ਮਰਦਾ ਕੀ ਨਹੀਂ ਕਰਦਾ ਬੰਦਾ ਠੀਕ ਐ ਜਦੋਂ ਆਪ ਦਾ ਘਰ ਲੋਕਾਂ ਨੇ ਫੁਕਰਿਆਂ ਨੇ ਨਸ਼ੇੜੀਆਂ ਨੇ ਬਿਨਾਂ ਗੱਲੋਂ ਉਹਕ ਤਣਾਗ ਲੈ ਕੇ ਉਦੋਂ ਮਾੜੇ ਬਣਿਆ ਉਦੋਂ ਪਹਿਲਾਂ ਚੰਗੇ ਸੀ ਆਮ ਲੋਕਾਂ ਚ ਆਮ ਬਣ ਕੇ ਵਿਚਰਦੇ ਸੀ 40 40 ਘੰਟੇ ਟਰੱਕ ਚਲਾਇਆ ਲਗਾਤਾਰ ਕਿਸੇ ਬੰਦੇ ਦਾ ਕਦੇ ਰੁਪਈਆ ਦਾ ਹੱਕ ਨਹੀਂ ਮਾਰਿਆ ਕੋਈ ਕਹਿ ਦੇਵੇ ਬੰਦਾ ਮੇਰਾ ਭਰਾ 12 ਅਕਤੂਬਰ 2020 ਨੂੰ ਮਰਿਆ ਸੀ ਉਦੋਂ ਪਹਿਲਾਂ ਕੋਈ ਕਹੇ ਦੇ ਗੋਲਡੀ ਬਰਾੜ ਨੇ ਕਿਸੇ ਦੀ ਪੰਜੀ ਵੀ ਦੇਣੀ ਜਾਂ ਕਦੇ ਕਿਸੇ ਦਾ ਹੱਕ ਮਾਰਿਆ ਉਦੋਂ ਬਾਅਦ ਸ ਤਾਂ ਰਾਵਾਂ ਤੇ ਇੰਨਾ ਤੇ ਪੈ ਗਏ ਕੋਈ ਚੰਗੇ ਮਾੜੇ ਦਾ ਤੁੱਕ ਹੀ ਨਹੀਂ ਰਹਿ ਗਿਆ ਠੀਕ ਹੈ ਜੋ ਮੂਰੇ ਆਉਂਦਾ ਬਸ ਆ ਹੀ ਜਾਂਦਾ ਮੈਂ ਇਹ ਆਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਲੋਕ ਅੱਜ ਕੱਲ ਬਹੁਤ ਇਹ ਸੋਸ਼ਲ ਮੀਡੀਆ ਤੇ ਮੁੱਦਾ ਪਖਿਆ ਹੋਇਆ ਕਿ ਸਿੱਧੂ ਮੂਸੇ ਵਾਲਾ ਪੰਥਕ ਸੋਚ ਦਾ ਮਾਲਕ ਸੀ ਉਹ ਪੰਜਾਬੀਆਂ ਨੂੰ ਜਾਂ ਸਿੱਖ ਕੌਮ ਨੂੰ ਇੱਕ ਚੰਗੀ ਗਾਈਡੈਂਸ ਦੇ ਰਿਹਾ ਸੀ ਪਰ ਉਹਦਾ ਬਾਪੂ ਉਹਦੀ ਸੋਚ ਤੋਂ ਅਲੱਗ ਤੁਰਨ ਲੱਗ ਗਿਆ ਤੇ ਮਿਸਕ੍ਰੀਡ ਕਰ ਰਿਹਾ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਤੇ ਕਾਂਗਰਸ ਦੀ ਸਿੱਖਾਂ ਦੀ ਖੂਨ ਪੀਣੀ ਪਾਰਟੀ ਦੀ ਸਪੋਰਟ ਗਲਤ ਕਰ ਰਿਹਾ ਇੱਥੇ ਉਹ ਕੁਝ ਵੀ ਗਲਤ ਨਹੀਂ ਕਰ ਰਿਹਾ ਆਪਦੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਆਪਦੇ ਮੁੰਡੇ ਦੀ ਸੋਚ ਤੋਂ ਉਲਟ ਜਾ ਕੇ ਉਹ ਗਲਤ ਕਰ ਰਿਹਾ ਜੋ ਉਹ ਤੇ ਮੁੰਡੇ ਦੀ ਸੋਚ ਸੀ ਸਿੱਧੂ ਦੀ ਉਹੀ ਇਹਦੇ ਪਿਓ ਦੀ ਸੋਚ ਹੈ ਜਿਹੜੇ ਬੰਦੇ ਨੇ ਹਾਲ ਦੇ ਮੂੰਹ ਹੀ ਕਹਤਾ ਹੈ ਵੀ ਜਿੱਦਣ ਦੀ ਵੋਟ ਬਣੀਆਂ ਉਦਦੇ ਦਾ ਸਾਡੇ ਪਰਿਵਾਰ ਨੇ ਕਿਸੇ ਹੋਰ ਨੂੰ ਵੋਟ ਪਾਈ ਹੋਈ ਨਹੀਂ ਕਾਂਗਰਸ ਤੋਂ ਇਲਾਵਾ ਉਹ ਉਹ ਚਰਚ 84 ਵੀ ਆ ਗਈ ਅਕੀ ਵੀ ਸਾਰੇ ਦੌਰ ਨਾਂਗੇ ਪਰ ਇਹ ਪਰਿਵਾਰ ਨੇ ਉਹਦਾ ਪਿਓ ਆਪ ਮੂੰਹ ਕਹਿੰਦਾ ਵੀ ਅਸੀਂ ਕਾਂਗਰਸ ਤੋਂ ਇਲਾਵਾ ਕਦੇ ਕਿਸੇ ਹੋਰ ਨੂੰ ਵੋਟ ਨਹੀਂ ਪਾਈ ਅਜੇ ਵੀ ਤੁਸੀਂ ਜੇ ਉਹਨਾਂ ਨੂੰ ੱੱੱਕੇ ਨਾਲ ਸ਼ਹੀਦ ਪਰਿਵਾਰ ਕਹਿਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ ਪਰ ਸ਼ਹੀਦਾਂ ਦੀ ਬੇਇੱਜ਼ਤੀ ਨਾ ਕਰੋ ਜਿਨ੍ਹਾਂ ਨੇ ਵਾਕਈ ਆਪਣੇ ਤਨ ਮਨ ਤਿਕੜਾਈਆਂ ਨੇ ਉਹਨਾਂ ਦੀ ਬੇਇੱਜ਼ਤੀ ਨਾ ਕਰੋ ਇਹ ਜੇ ਬੰਦਿਆਂ ਨੂੰ ਉਹਨਾਂ ਦੇ ਬਰਾਬਰ ਨਾ ਬਾਓ ਇਹ ਇੱਕ پارک ਹੁੰਦਾ ਲੱਖ ਤੇ ਕੱਖ ਚ ਹੁਣ ਮੈਂ ਤੁਹਾਨੂੰ ਮੂਸੇ ਵਾਲਿਆਂ ਦੀਆਂ ਕੁਝ-ਕੁਝ ਗੱਲਾਂ ਯਾਦ ਕਰਾਉਣੀਆਂ ਚਾਹੁੰਦਾ ਜਿਹੜੇ ਲੋਕ ਕਹਿੰਦੇ ਨੇ ਉਹ ਪੰਥਕ ਸੋਚ ਦਾ ਮਾਲਕ ਸੀ ਤੇ ਜਿਹੜੇ ਲੋਕਾਂ ਨੇ ਜੰਨੀਆਂ ਚੀਕਾਂ ਮਾਰੀਆਂ ਵੀ ਮੂਸੇ ਵਾਲਾ ਮਰ ਗਿਆ ਹੁਣ ਪੰਜਾਬ ਨੂੰ ਤੇ ਕੌਮ ਨੂੰ ਕੋਈ ਸੇਤ ਦੇਣ ਵਾਲਾ ਰਹਿ ਹੀ ਨਹੀਂ ਗਿਆ ਤੁਹਾਨੂੰ ਮੈਂ ਕੁਝ ਗੱਲਾਂ ਯਾਦ ਕਰਾਉਣਾ ਜਿਹੜੀਆਂ ਤੁਹਾਨੂੰ ਉਹਦੇ ਕਰੈਕਟਰ ਨੂੰ ਬਾਰੇ ਤੁਹਾਡੇ ਮੂਰੇ ਲਿਆਉਣਗੀਆਂ ਆਪਣੀ ਅੱਜਕੱਲ ਨਾ ਰਜੇ ਮੀ ਨੀ ਨੀ ਆਪਾਂ ਉਲਝੇਵੇਂ ਇੰਨੇ ਆ ਸਾਰੇ ਆਲਦੀਆਂ ਉਹਦੀਆਂ ਜ਼ਿੰਦਗੀਆਂ ਚ ਆਪਾਂ ਗੱਲਾਂ ਭੁੱਲ ਜਾਂਦੇ ਆ ਪਰ ਸਾਡੀ ਤਾਂ ਹੁਣ ਜ਼ਿੰਦਗੀ ਆਹੀ ਰਹਿ ਗਈ ਆਹੀ ਕੁਛ ਚੱਲੀ ਜਾਂਦਾ ਤਾਂ ਸਾਨੂੰ ਮੇਬੀ ਨਹੀਂ ਭੁੱਲ ਰਹੀਆਂ ਇਹ ਚੀਜ਼ਾਂ ਮੈਂ ਤੁਹਾਨੂੰ ਉਹਦੀਆਂ ਕੁਝ ਕੋਨੀਆਂ ਚੀਜ਼ਾਂ ਯਾਦ ਕਰਾਉਣਾ ਉਹਦੀਆਂ ਤੁਹਾਨੂੰ ਸ਼ਾਇਦ ਕਰੈਕਟਰ ਦੁਬਾਰੇ ਤੁਹਾਨੂੰ ਰਿਮਾਈਂਡ ਕਰਾਉਣਾ ਉਹੀ ਸਿੱਧੂ ਮੂਸੇਵਾਲੇ ਨੂੰ ਤੁਸੀਂ ਪੰਥਕ ਦੱਸਣਿਓ ਜਿਹਨੇ ਕਾਂਗਰਸ ਜੁਆਇਨ ਕੀਤੀ ਕਾਂਗਰਸ ਨੂੰ ਇਲੈਕਸ਼ਨ ਲੜਿਆ ਰਾਹੁਲ ਗਾਂਧੀ ਦੇ ਗੋਡੀ ਹੱਥ ਲਾ ਕੇ ਇਲੈਕਸ਼ਨ ਸ਼ੁਰੂ ਕੀਤੇ ਆ ਉਹਦਾ ਜਿੱਦੇ ਦਫ਼ਤਰ ਦਾ ਘਟਨ ਸੀ ਬਿਆਨਤ ਸਿੰਘ ਬੁੱੱਜੜ ਦਾ ਪੋਤਾ ਰਮਨੀਤ ਸਿੰਘ ਬਿੱਟੂ ਲਧਿਆਣਿਓ ਚੱਲ ਕੇ ਮਾਨਸੇ ਆਇਆ ਤੇ ਉਹਦੇ ਦਫ਼ਤਰ ਦਾ ਰੀਬਨ ਕੱਟ ਕੇ ਗਿਆ ਸੀ ਤੁਹਾਨੂੰ ਫੋਟੋ ਮੈਂ ਅੱਜ ਵੀ ਸਿੱਧੂ ਦੇ ਪੇਜਾਂ ਤੇ ਮਿਲ ਜਾਣਗੀਆਂ ਇਹ ਉਹੀ ਸਿੱਧੂ ਆ ਜਿਹਨੇ ਜਿਹੜਾ ਉਮਰਾਂਨਗਲ ਨੂੰ ਜਾ ਕੇ ਉੱਥੇ ਉਮਰਾਂਨਗਲ ਪਿੰਡ ਜਾਣਾ ਸੀ ਵੀ ਉਮਰਾਂਨਗਲ ਸਾਹਿਬ ਆ ਆਡੇ ਤੁਸੀਂ ਬਹੁਤ ਲੰਮਾਈ ਹੋਣੇ ਆ ਪਰ ਜਿਹੜਾ ਖੜਾ ਅੱਜ ਮੈਂ ਤੁਹਾਡੇ ਕਰਕੇ ਲਾਉਂਗਾ ਇਹ ਦੁਨੀਆ ਯਾਦ ਰੱਖੂਗੀ ਤੇ ਉੱਥੇ ਸ਼ਰਾਬ ਪੀ ਕੇ ਇਹ ਉਮਰਾਂ ਨੰਗਲ ਨਾਲ ਜੱਫੀਆਂ ਪਾਪਾ ਸਟੇਜਾਂ ਤੇ ਨੱਚਦਾ ਸੀ ਉਹ ਵੀਡੀਓ ਹਜੇ ਤੱਕ YouTube ਤੇ ਹੈਗੀਆਂ ਇਹ ਉਮਰਾਂ ਨੰਗਲ ਪਰਿਵਾਰ ਉਹੀ ਹੈ ਜਿਹਨੇ ਤਿੰਨ ਪੀੜੀਆਂ ਤੋਂ ਸਿੱਖਾਂ ਦਾ ਖੂਨ ਪੀਤਾ ਇਹਦਾ ਦਾਦਾ ਜੀਵਨ ਸਿੰਘ ਉਮਰਾਂ ਨੰਗਲ ਜੋ ਪਿੰਡਰਾਂ ਵਾਲੇ ਸੰਤਾਂ ਦੇ ਮੇਰੇ ਮਾਲ ਮੰਤਰੀ ਸੀਗਾ ਇਹਨੇ ਪਿੰਡਰਾਂ ਵਾਲੇ ਸੰਤਾਂ ਦੀ ਜਿੰਨੀ ਖਲਾਫਤ ਕਰ ਸਕਦਾ ਸੀ ਉੰਨੀ ਖਲਾਫਤ ਕੀਤੀ ਹੈ ਹਮਲੇ ਵੇਲੇ ਇਹਨੇ ਮਦਦ ਕੀਤੀ ਹੈ ਸਰਕਾਰ ਦੀ ਪੰਥ ਦੇ ਉਲਟ ਚੱਲਿਆ ਇਹਦਾ ਮੁੰਡਾ ਖਾੜਕੂ ਆਦ ਦੇ ਵੇਲੇ ਐਸਐਸਪੀ ਸੀਗਰਾ ਇਹਨੇ ਹਜ਼ਾਰਾਂ ਲੱਖਾਂ ਐਨਕਾਊਂਟਰ ਕੀਤੇ ਆ ਪਤਾ ਨਹੀਂ ਕਿੰਨੇ ਮੁੰਡੇ ਕੁੜੀਆਂ ਨਾਲ ਧੱਕਾ ਕੀਤਾ ਜਿਹਦਾ ਕੋਈ ਹਸਾਬ ਹੀ ਨਹੀਂ ਇਹਨਾਂ ਦੀ ਤੀਜੀ ਜਨਰੇਸ਼ਨ ਆ ਆਪਨ ਮਰਾਜ ਸਿੰਘ ਮਰਨੰਗਲ ਜਿਹੜਾ ਅੱਜਕੱਲ ਜਿਹੜਾ ਹੁਣ ਪਿੱਛੇ ਜੇ ਇਹ ਸਸਪੈਂਡ ਹੋਇਆ ਬਹਿਬਲ ਗੋਲੀकांड ਦੇ ਦੋਸ਼ੀ ਸੀ ਜਿਹਦੇ ਨਾਲ ਸਿੱਧੂ ਦੀ ਵੀਡੀਓ ਆ ਸਟੇਜਾਂ ਤੇ ਨੱਚਦੀਆਂ ਦੀ ਤੁਸੀਂ ਇਹਨਾਂ ਨੂੰ ਸ਼ਹੀਦ ਕਹਿੰਨੇ ਹੋ ਠੀਕ ਹੈ ਫੇਰ ਤੁਹਾਨੂੰ ਗੱਲ ਯਾਦ ਕਰਾਦਾ ਇਨੂੰ ਤੁਸੀਂ ਸ਼ਹੀਦ ਕਿਵੇਂ ਕਹਿ ਸਕਦੇ ਹੋ ਇਹ 29 ਮਈ 2000 22 ਨੂੰ ਮਰਿਆ ਠੀਕ ਹੈ ਇਹਨੇ ਸ਼ੋਅ ਅਨਾਉਂਸ ਕੀਤਾ ਵਿਆ ਸੀ 5 ਜੂਨ ਦਾ ਆਦੇ ਮਰਨ ਤੋਂ 6-7 ਦਿਨ ਬਾਅਦ ਇਹਦਾ 5 ਜੂਨ ਨੂੰ ਸ਼ੋਅ ਸੀਗਾ ਦਿੱਲੀ 'ਚ ਠੀਕ ਹੈ 5 ਜੂਨ ਨੂੰ ਕੀ ਹੁੰਦਾ ਯਾਦ ਹੈ ਕੱਲੂਕਾਰ ਆਪਰੇਸ਼ਨ ਬਲੂ ਸਟਾਰ ਦੀ ਵਰਸੀ ਹੁੰਦੀ ਆ ਉਦੋਂ ਪਿੰਡਰਾਣੇ ਸੰਤ ਪੂਰੇ ਹੋਏ 6-7000 ਨਿਹੱਥੇ ਰਦੋਸ਼ੇ ਮੁੰਡੇ ਕੁੜੀਆਂ ਬੱਚਿਆਂ ਨੂੰ ਨੱਥਿਆਂ ਨੂੰ ਮਾਰਿਆ ਗਿਆ ਉਸ ਦਿਨ ਆਪਣੇ ਕਿਸੇ ਕਿਸੇ ਜਵਾਗ ਦਾ ਕੋਈ ਜਨਮ ਦਿਨ ਵੀ ਹੋਵੇ ਨਾ ਤੇ ਕਹਿੰਦੇ ਆ ਬਈ ਅਗਲੇ ਹਫਤੇ ਮਨਾਵਾਂਗੇ ਯਾਰ ਆਹ ਹਫਤੇ ਤਾਂ ਖਾਣਦੇ ਪੀਂਦੇ ਜਾਂ ਵਧੀਆ ਨਹੀਂ ਲੱਗਦੀਆਂ ਕੋਈ ਨਾਚ ਗਾਣਾ ਕਰਦੇ ਬਹੁਤ ਭਾਰੀ ਦਿਨ ਨੇ ਕੌਮ ਤੇ ਇਸ ਬੰਦੇ ਨੇ 5 ਜੂਨ ਦਾ ਸ਼ੋਅ ਅਨਾਉਂਸ ਕੀਤਾ ਹੋਇਆ ਸੀ ਇਹਦਾ ਸ਼ੂਨ ਇਸ 콘ਸਰਟ ਸੀ ਬਹੁਤ ਵੱਡਾ ਬਹੁਤ ਵੱਡੇ ਲੈਵਲ ਦਾ ਹਜ਼ਾਰਾਂ ਚ ਉਹਦੀਆਂ ਟਿਕਟਾਂ ਸੀ ਜੋ ਸੋਲਡ ਆਊਟ ਸੀਗੀਆਂ ਆਲਰੇਡੀ 29 ਤਰੀਕ ਨੂੰ ਮਰਿਆ ਉਦੋਂ ਤੱਕ ਉਹ ਫੁੱਲ ਸੋਲਡ ਆਊਟ ਸ਼ੋ ਸੀ ਇਹਦੀ ਸੋਸ਼ਲ ਮੀਡੀਆ ਤੋਂ ਪੋਸਟ ਰਿਚ ਕੀ ਲਾਸਟ ਵੀ ਸ਼ੋ ਸੋਲਡ ਆਊਟ ਆ ਇਨੂੰ ਕਾਲੀ ਨਾਲ ਮਾਰਨ ਦਾ ਵੀ ਸਾਡਾ ਇੱਕ ਇਹ ਵੀ ਕਾਰਨ ਸੀਗਾ ਕਿਉਂਕਿ ਇਹਨੇ ਉਸ ਤੋਂ ਬਾਅਦ ਉਹ ਸ਼ੋਅ ਕਰਕੇ ਵਰਲਡ ਟੂਰ ਤੇ ਚਲੇ ਜਾਣਾ ਸੀ ਮੈਨੂੰ ਐਸ ਪਤਾ ਨਹੀਂ ਕਦੋਂ ਹੱਥ ਹੋਣਾ ਯਾਨੀ ਕਦੋਂ ਨਹੀਂ ਹੋਣਾ ਠੀਕ ਹੈ ਨਾਲੇ ਇਹਨੂੰ ਅਸੀਂ ਸ਼ੋਅ ਨਹੀਂ ਚਲਾਉਣਾ ਚਾਹੁੰਦੇ ਉਹ ਜੇ ਸ਼ੋਅ ਲੱਗ ਜਾਂਦਾ 5 ਜੂਨ ਨੂੰ ਦਿੱਲੀ ਜਾ ਕੇ ਪੱਗ ਬੰਨਣ ਵਾਲਾ ਮੁੰਡਾ 5 ਜੂਨ ਨੂੰ ਜੋ ਕਾਂਗਰਸ ਦਾ ਬੰਦਾ ਹੋਵੇ ਕਾਂਗਰਸ ਨੇ ਉਹ ਇਲੈਕਸ਼ਨ ਲੜਿਆ ਹੋਵੇ ਕੁਝ ਟਾਈਮ ਪਹਿਲਾਂ ਉਹ ਪੰਜ ਜੰਗ ਨੂੰ ਦਿੱਲੀ ਜਾ ਕੇ ਸ਼ੋਅ ਲਾਵੇ ਤੇ ਉੱਥੇ ਹਜ਼ਾਰਾਂ ਮੁੰਡੇ ਕੁੜੀਆਂ ਬਹੁਤੇ ਵਿੱਚੋਂ ਜਿਹੜੇ ਸਿੱਖ ਹੋਣੇ ਸੀ ਉਹ ਸ਼ਰਾਬ ਪੀ ਕੇ ਉੱਥੇ ਨੱਚਣ ਠੀਕ ਹੈ ਇਹ ਦੋ ਵੱਡੀ ਕੌਮ ਵਾਸਤੇ ਕੋਈ ਬੇਇਸਤੀ ਵਾਲੀ ਗੱਲ ਨਹੀਂ ਹੋ ਸਕਦੀ ਸੀ ਇਹ ਇਹ ਸਟਰੈਟਜੀਜ਼ ਹੁੰਦੀਆਂ ਨੇ ਤਾਂਕਿ ਕੌਮਾਂ ਦੇ ਮਨਾਂ 'ਚ ਇਹ ਚੀਜ਼ਾਂ ਫਿੱਕੀਆਂ ਪਾਈਆਂ ਜਾਣ ਜਿਹੜੀਆਂ ਜਿਹੜੇ ਦਿਨਾਂ 'ਚ ਦਿਵਾਨ ਲੱਗਣੇ ਚਾਹੀਦੇ ਕੀਰਤਨ ਲੱਗਣੇ ਚਾਹੀਦੇ ਆ ਜਾਗਰੂਕਤਾ ਆਉਣੀ ਚਾਹੀਦੀ ਆ ਦੁਬਾਰੇ ਯਾਦ ਕਰਾਉਣਾ ਚਾਹੀਦਾ ਵੀ ਸਾਡੇ ਨਾਲ ਇਹਨਾਂ ਦਿਨਾਂ 'ਚ ਕੀ ਹੋਇਆ ਸੀ ਭਿੰਡਰਾਣੇ ਸੰਤਾਂ ਨਾਲ ਕੀ ਹੋਇਆ ਸੀ ਅਕਾਲ ਤਖਤ ਨਾਲ ਕੀ ਹੋਇਆ ਸੀ ਉਹਨਾਂ ਦਿਨਾਂ ਵਿੱਚ ਇਹਨੇ ਸ਼ੋਅ ਲਾਉਣਾ ਸੀ 5 ਜੂਨ ਨੂੰ ਤੇ ਉੱਥੇ ਹਜ਼ਾਰਾਂ ਮੁੰਡੇ ਕੁੜੀਆਂ ਨੇ ਸ਼ਰਾਬ ਪੀ ਕੇ ਨੱਚਣਾ ਸੀ ਤੇ ਇਹਨਾਂ ਚੀਜ਼ਾਂ ਨਾਲ ਹੀ ਦਿਮਾਗ 'ਚ ਗੱਲਾਂ ਗੱਡੀਆਂ ਹੰਦਿਆ ਨੇ ਟਾਈਮ ਟੂ ਟਾਈਮ ਪਾ ਕੇ ਤੁਹਾਨੂੰ ਲੱਗਦਾ ਵੀ ਇਹ ਕੋਇਨਸੀਡੈਂਸ ਸੀ ਤੁਹਨਾ ਤਾਂ ਕਾਂਗਰਸ ਉਹਦੀ ਐਲ ਚ ਕੋਈ ਹੈ ਨਹੀਂ ਸੀ ਸਟ੍ਰੈਟਜੀ ਵੀ 5 ਜੂਨ ਨੇ ਸ਼ੋਅ ਕਿਉਂ ਲਵਾਉਣਾ ਸਾਰਾ ਸਾਲ ਪਿਆ ਲੋਕਾਂ ਨੇ ਇਹਦਾ ਵਿਰੋਧ ਵੀ ਕੀਤਾ ਸੀ ਉਹ ਚੀਜ਼ ਦਾ ਇਹ ਨਹੀਂ ਕੋਈ ਵੀ ਇਹਨੇ ਅਣਜਾਣੇ ਚ ਸ਼ੋਅ ਅਨਾਉਂਸ ਕਰਤਾ ਤੇ ਇਹਨੂੰ ਪਤਾ ਨਹੀਂ ਸੀ ਜਦੋਂ ਇਹਨੇ ਡੇਟ ਅਨਾਉਂਸ ਕੀਤੀ ਉਸ ਤੋਂ ਬਾਅਦ ਚ ਬਹੁਤ ਇਹਦਾ ਸੋਸ਼ਲ ਮੀਡੀਆ ਤੇ ਵਿਰੋਧ ਹੋਇਆ ਉਹਨਾਂ ਦਿਨਾਂ ਚ ਕਿ ਭਾਈ ਇਹ ਇੰਨਾ ਦਿਨ ਚ ਸ਼ੋਅ ਨਾ ਲਾ ਤੂੰ ਇਹ ਤੂੰ ਗਲਤ ਕਰ ਰਿਹਾ ਹੈ ਇਹਨੇ ਬਾਅਦ ਚ ਲਾਈਵ ਹੋ ਕੇ ਜਵਾਬ ਦਿੱਤਾ ਸੀ ਵੀ ਸਾਡਾ ਤਾਂ ਇਹ ਕੀਤਾ ਅਸੀਂ ਕੀ ਕਰੀਏ ਅਸੀਂ ਰੋਟੀ ਨਹੀਂ ਖਾਣੀ ਭੁੱਖੇ ਮਰ ਜੀਏ ਮਾਰਾਈ ਤੋ ਡਰਨਾ ਚਾਹੀਦਾ ਸੀ ਉਹਨੂੰ ਇਹਦੀ ਮੌਤ ਵੀ ਸ਼ਾਇਦ ਤਾਂ ਹੀ ਆਈ ਹੈ ਮਹਾਰਾਜ ਨੇ ਇਹਨੂੰ ਇੰਨਾ ਕੁਝ ਦਿੱਤਾ ਇੰਨੀਆਂ ਨੂੰ ਸ਼ੋਰਟ ਦਿੱਤੀ ਇੰਨਾ ਨੂੰ ਪੈਸਾ ਦਿੱਤਾ ਪਰ ਇਹ ਬੰਦੇ 'ਚ ਹਜੇ ਵੀ ਇੰਨਾ ਸਬਰ ਨਹੀਂ ਆਇਆ ਸੀ ਵੀ ਇਹ ਇੱਕ ਦਿਨ ਸ਼ੋਕ ਛੱਡ ਦੇ ਵਿਆਪ ਦੀ ਕੌਮ ਦੇ ਕਹਨ ਤੇ ਇਹ ਡਟਿਆ ਰਿਹਾ ਉਹ ਚੀਤੇ ਤੇ ਜੇ ਇਹ ਨੱਤੀ ਨੂੰ ਨਾ ਮਰਦਾ ਤੇ ਇਹਨੇ 5 ਤਰੀਕ ਨੂੰ ਸਾਰੀ ਕੌਮ ਦੀ ਬੇਇੱਜ਼ਤੀ ਕਰਾਉਣੀ ਸੀ ਉੱਥੇ ਠੀਕ ਹੈ ਤੁਸੀਂ ਇਹਨੂੰ ਸ਼ਹੀਦ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ ਠੀਕ ਹੈ ਫਿਰ ਤੁਸੀਂ ਕਿੰਨੇ ਵਣੇ ਪੰਥਕ ਗਾਣੇ ਗਾਏ ਠੀਕ ਹੈ ਪੰਥਕ ਸੋਚ ਵਾਲਾ ਸੀ ਇਹ ਇਹਨੇ ਸ਼ਹੀਦਾਂ ਦੇ ਨਾਮ ਲੈ ਗਾਣਿਆਂ ਚ ਠੀਕ ਹੈ ਕਦੋਂ ਲੈ ਬਈ ਐਸ ਵੀ ਐਲ ਚੱਲਿਆ ਐਸ ਵੀ ਐਲ ਕਦੋਂ ਆਇਆ ਗਾਣਾ ਜਦੋਂ ਸਿੱਧੂ ਮਰ ਗਿਆ ਉਦੋਂ ਬਾਅਦ ਮੈਂ ਇਹ ਵੀ ਕਹਿ ਦਿੰਨਾ ਐਸ ਵੀ ਐਲ ਨੇ ਗਾਇਆ ਵੀ ਨਹੀਂ ਹੋਣਾ ਗਾਣੇ ਵੀ ਉਹ ਸਾਰੇ ਅੱਜਕੱਲ ਜੋ ਟੈਕਨੋਲੋਜੀ ਚੱਲ ਰਹੀ ਹੈ ਜੋ ਲੋਕ ਇਸ ਲਾਈਨ ਨਾਲ ਜੁੜੇ ਹੋਏ ਨੇ ਸਿੰਗਿੰਗ ਲਾਈਨ ਨਾਲ ਉਹਨਾਂ ਨੂੰ ਪਤਾ ਵੀ ਅੱਜਕੱਲ ਕੋਈ ਵੀ ਆਵਾਜ਼ ਦਾ ਗਾਣਾ ਕੁਝ ਘੰਟੇ ਦੇ ਵਿੱਚ ਤਿਆਰ ਹੋ ਜਾਂਦਾ ਚਾਹੇ ਉਹ ਬੰਦਾ ਹੈ ਪਗਾਵੀ ਚਾਹੇ ਨਾਗਾ ਵੀ ਅੱਜਕੱਲ ਸੌਫਟਵੇਅਰ ਇਦਾਂ ਦੇ ਨੇ ਕਿ ਕਿਸੇ ਦੀ ਵੀ ਆਵਾਜ਼ ਤੁਸੀਂ ਕੋਈ ਵੀ ਚੀਜ਼ ਗਵਾ ਸਕਦੇ ਹੋ ਠੀਕ ਐ ਐਸਵਾਈਐਲ ਦੇ ਮਰਨ ਤੋਂ ਬਾਅਦ ਆਇਆ ਨਾਲੇ ਐਸਵਾਈਐਲ ਗਾਣੇ ਦਾ ਕੀ ਮਤਲਬ ਭਈ ਜਿਨ੍ਹਾਂ ਨੇ ਜਿਹੜੇ ਪਰਿਵਾਰ ਨੇ ਗਾਂਧੀ ਪਰਿਵਾਰ ਨੇ ਜਿਨ੍ਹਾਂ ਨੇ ਉਹ ਨਹਿਰ ਕੱਢੀ ਸੀ ਜਿਨ੍ਹਾਂ ਨੇ ਸ਼ੁਰੂ ਕੀਤਾ ਸੀ ਇਹ ਰਫੜ ਉਹਨਾਂ ਦੇ ਪਰਿਵਾਰਾਂnga ਜਾ ਕੇ ਇਹ ਗੁੱਡੀ ਹੱਥ ਲਈ ਜਾਂਦਾ ਸੀ ਪਿੰਡਰਾਣੇ ਸੰਤਾਂ ਦੀ ਆਪਾਂ ਕਹਿੰਦੇ ਆ ਇਹ ਹੱਥ ਤੇ ਟੈਟੂ ਬਣਿਆ ਸੀ ਕਿੱਥੇ ਫੋਟੋ ਵੇਖ ਲਈ ਤੁਸੀਂ ਪਿੰਡਰਾਣੇ ਸੰਤਾਂ ਦੀ ਟੈਟੂ ਬਣਾਈ ਦੀ ਇਹਦੇ ਹੱਥ 'ਚ ਸਭ ਅਫਵਾਹਾਂ ਨੇ ਇਹ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਲੋਕਾਂ ਤੋਂ ਸਿੰਪਥੀ ਲੈਣ ਵਾਸਤੇ ਇਹ ਚੀਜ਼ਾਂ ਘੜੀਆਂ ਨੇ ਇਹ ਨੈਰੇਟਿਵ ਬਣਾਤਾ ਵੀ ਉਹ ਤਾਂ ਬੜਾ ਭਈ ਪੰਥਕ ਸੋਚ ਦਾ ਮਾਲਕ ਸੀ ਜਾਂ ਕੁਛ ਇਹ ਆਉਣ ਵਾਲਾ ਬਿਆਨਤਾ ਪੁੱਛੜ ਬੰਨਾ ਸੀ ਜਿੱਡਾ ਇਹ ਹੰਕਾਰਿਆ ਜਿੱਡਾ ਇਹ ਰੱਬ ਨੂੰ ਭੁੱਲ ਚੁੱਕਿਆ ਸੀ ਠੀਕ ਹੈ ਕਿਤੇ ਜਿਉਂਦਿਆਂ ਤੋਂ ਜਦੋਂ ਇਹ ਦਿੱਲੀ ਧਰਨੇ ਤੇ ਗਿਆ ਉੱਥੇ ਲੋਕਾਂ ਨੇ ਇਹਨੂੰ ਗਾਲਾਂ ਕੱਢ-ਕੱਢ ਭਜਾਇਆ ਇਹ ਤੋਂ ਖੜਿਆ ਨਹੀਂ ਗਿਆ ਉੱਥੇ ਵੀਡੀਓ ਨੇ ਅੱਜ ਕੱਲ ਭੱਜਦਾ ਗਦਾਰਾ ਕਾਂਗਰਸ ਦੇ ਟੱਟੂ ਆ ਗਏ ਇੱਥੇ ਭੱਜਾ ਤੂੰ ਇੱਥੇ ਕੀ ਲੈਣ ਆਇਆ ਜਦੋਂ ਮਾਨਸੇ ਕੀ ਕਿਸਾਨ ਧਰਨਾ ਲੱਗਿਆ ਸੀ ਉੱਥੇ ਮਾਨਸੇ ਵਾਲੇ ਕਿਸਾਨ ਆਗੂਆਂ ਨੇ ਇਹਨੂੰ ਉੱਥੇ ਬਹਿ ਨਹੀਂ ਦਿੱਤਾ ਇਹ ਉੱਥੇ ਜਾ ਕੇ ਬਹਿ ਗਿਆ ਆਪਣੇ ਦੋਸਤਾਂ ਨਾਲ ਤੇ ਇਹਨੂੰ ਕਹਿੰਦੇ ਤੂੰ ਇੱਥੇ ਕਿ ਆਇਆ ਖੜਾ ਹੋ ਕਹਿੰਦਾ ਤੂੰ ਚੱਲ ਘਰੇ ਤੂੰ ਤਾਂ ਕਾਂਗਰਸ ਚ ਹੈ ਤੂੰ ਇੱਥੇ ਕੀ ਕਰਨਾ ਆਇਆ ਇਹ ਨੇ ਉੱਥੋਂ ਆ ਕੇ ਬਾਅਦ ਚ ਆ ਕੇ ਬੋਲੇ ਵੀ ਆ ਵੀ ਮੇਰੀ ਬੇਇੱ ਠੀਕ ਹੈ ਰਾਹੁਲ ਗਾਂਧੀ ਦੇ ਨਾਲ ਹੈਲੀਕਾਪਟਰ ਚ ਇਹ ਘੁੰਮਦਾ ਸੀ ਠੀਕ ਹੈ ਗਾਂਧੀ ਪਰਿਵਾਰ ਦੀ ਸੋਚ ਨੂੰ ਸਟਰੋਂਗ ਕਰਨ ਤੇ ਇਹਦਾ ਬੰਦੇ ਦਾ ਜ਼ੋਰ ਲੱਗਿਆ ਹੋਇਆ ਸੀ ਉਮਰ ਅੰਗਨਾ ਇਹਦੀ ਯਾਰੀ ਰਮਨਜੀਤ ਬਿੱਟੂ ਨਾਲ ਇਹਦੀ ਯਾਰੀ ਠੀਕ ਹੈ ਗਾਂਧੀ ਨਾਲ ਇਹਦੀ ਯਾਰੀ ਕਾਣੇ ਤੁਹਾਨੂੰ ਮੈਂ ਦੱਸ ਦਿਆ ਹਾਂ ਐਸਵਾਈਐਲ ਦੂਜਿਆਂ ਨੇ ਗਾਣਾ ਕਿਹੜਾ 295 ਇਹ ਕੱਢਿਆ ਸੀ ਉਹ ਗਾਣਾ ਕਦੋਂ ਕੱਢਿਆ ਤੁਹਾਨੂੰ ਯਾਦ ਹੈ ਜਦੋਂ ਇਹਨੇ ਸ਼ਹੀਦ ਮਾਈ ਭਾਗੋ ਦੀ ਤੁਲਨਾ ਇੱਕ ਇੱਕ ਮਾਡਲ ਨਾਲ ਕੀਤੀ ਸੀ ਤੇ ਉਹ ਮਾਡਲ ਦੇ ਜਿਹੜੇ ਕੱਪੜੇ ਗਾਣੇ ਚ ਪਾਏ ਸੀ ਉਸ ਗਾਣੇ ਚ ਪਾਏ ਸੀ ਤੁਸੀਂ ਉਹ ਵੀ ਦੇਖ ਲਿਓ ਜਾਂ ਇੱਕ ਰਾਈਫਲ ਨਾਲ ਕੰਪੇਅਰ ਕੀਤੀ ਸੀ ਸ਼ਹੀਦ ਮਾਈ ਭਾਗੋ ਜਿਨ੍ਹਾਂ ਦਾ ਨਾਮ ਵੀ ਅਦਬ ਨਾਲ ਲੈਣਾ ਚਾਹੀਦਾ ਜਿਨ੍ਹਾਂ ਦੀਆਂ ਮਸਾਲਾਂ ਦਿੱਤੀਆਂ ਹੋਈਆਂ ਅੱਜ ਤੱਕ ਆਪਣੀਆਂ ਧੀਆਂ ਭੈਣਾਂ ਨੂੰ ਸਿੱਧੇ ਰਾਵਾਂ ਤੇ ਤੁਰਨ ਤੇ ਸੇਹ ਦਿੰਦੀਆਂ ਨੇ ਇਹਨੇ ਉਹਦੀ ਕੰਪੇਅਰ ਮੈਂ ਭਾਗੋ ਦੀ ਕਿਹਦੇ ਨਾਲ ਗਿੱਤੀ ਸੀ ਉਹ ਤੁਸੀਂ ਆਪ ਦੇਖ ਲਿਓ ਜਦੋਂ ਲੋਕ ਇਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਬੈਠੇ ਉਦੋਂ ਬਾਅਦ ਚ ਇਹਨੇ ਉਹ ਗਾਣਾ ਕੱਢਿਆ ਸੀ ਵੀ ਹਾਂ ਤੁਸੀਂ ਕੌਣ ਹੋ ਨੰਨੇ ਸਾਨੂੰ ਦੱਸਣ ਵਾਲਾ ਵੀ ਅਸੀਂ ਆਪਦਾ ਧਰਮ ਕਿਵੇਂ ਫੋਲੋ ਕਰਨਾ ਸ਼ਹੀਦ ਕਹਿਣਾ ਕਹੀ ਜਾਓ ਪਰ ਯਾਰ ਕੁਝ ਸੋਚੋ ਜਿਹੜੇ ਸੱਚੀ ਸ਼ਹੀਦ ਹੈ ਉਹਨਾਂ ਨੂੰ ਤੁਸੀਂ ਇਹੋ ਜਿਹੇ ਫਰਜ਼ੀ ਸ਼ਹੀਦਾਂ ਦੇ ਨਾਲ ਲਿਆ ਕੇ ਬਿਠਾ ਦੋਗੇ ਤਾਂ ਤੁਸੀਂ ਸ਼ਹਾਦਤ ਦਾ ਮਿਆਰ ਕਿੰਨਾ ਨੀਵਾ ਕਰ ਰਹੇ ਹੋ ਯਾਰ ਸ਼ਹੀਦ ਉਹ ਆ ਭਾਈ ਅਮਰਜੀਤ ਸਿੰਘ ਜਿਹਨੇ ਉੱਤਰਾਖੰਡ ਮਾਰਿਆ ਉਹਨੂੰ ਗੁਰਦੁਆਰੇ ਦੇ ਪ੍ਰਧਾਨ ਨੂੰ ਜੋ ਗੁਰਦੁਆਰਾ ਸਾਹਿਬ ਦੀ ਉੱਥੇ ਹਦੂਦ ਅੰਦਰ ਗਲਤ ਕੰਮ ਕਰਾਉਂਦਾ ਸੀ ਆਰਕੈਸਟਰ ਨਚਾਉਂਦਾ ਸੀ ਉਹਦੀ ਸ਼ਹੀਦ ਦੀ ਲਾਸ਼ ਨਹੀਂ ਲੈਣ ਗਿਆ ਕੋਈ ਉੱਥੋਂ 15 ਦਿਨ ਬਾਅਦ ਉੱਥੋਂ ਦੇ ਐਸਐਸ ਜਦੋਂ ਤਾਂ ਐਨਕਾਊਂਟਰ ਹੋ ਗਿਆ ਵਿਚਾਰੇ ਦਾ ਕਿ ਇਹਦੀ ਗੱਲ ਹੀ ਹੈ ਮਹੀਨੇ ਤੋਂ ਮਹੀਨਿਆਂ ਦੀ ਜਦੋਂ ਉਹਦਾ ਐਨਕਾਊਂਟਰ ਹੋ ਗਿਆ ਉਸ ਤੋਂ ਬਾਅਦ ਚ ਐਸਐਸਪੀ ਨੇ 15 ਦਿਨ ਬਾਅਦ ਰਿਪੋਰਟ ਦਿੱਤੀ ਸੀ ਕਿ মিডিਆ 'ਚ ਵੀ ਹਜੇ ਤੱਕ ਉਹਦੀ ਕੋਈ ਲਾਸ਼ ਨਹੀਂ ਲੈਣ ਆਇਆ ਉਹਦਾ ਕੋਈ ਵਾਇਰਸ ਨਹੀਂ ਆਇਆ ਤੇ ਜੇ ਥੋੜੇ ਦਿਨ ਹੋਰ ਕੋਈ ਨਾ ਆਇਆ ਤੇ ਅਸੀਂ ਇਹ ਲਾਸ਼ ਗੁੰਮਸ਼ੁਦਾ ਸਮਝ ਕੇ ਜਾਂ ਉਹਨਾਂ ਚ ਜਿਹੜੇ ਲਵਾਰਸ ਹੁੰਦੇ ਆ ਉਹਨਾਂ ਚ ਸਾਰਦ ਦਾਂਗੇ ਜਿਹੜੇ ਤਾਂ ਸ਼ਹੀਦ ਦੇ ਜਿਹੜੇ ਤਾਂ ਸ਼ਹੀਦ ਨੇ ਕੌਮ ਦੇ ਉਹਨਾਂ ਦੀਆਂ ਲਾਸ਼ਾਂ ਕੂੜਿਆਂ ਚ ਰੁੱਲਦੀਆਂ ਫਿਰਦੀਆਂ ਉੱਥੇ ਕੋਈ ਲੈਣ ਨਹੀਂ ਗਿਆ ਉਹਨਾਂ ਨੂੰ ਤੇ ਜਿਹੜੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਕਾਂਗਰਸ ਦਾ ਝੰਡਾ ਪਾ ਕੇ ਸ਼ਮਸ਼ਾਨ ਘਟ ਤੱਕ ਲੈ ਕੇ ਗਏ ਉਹਨਾਂ ਪਿੱਛੇ 2 ਸਾਲ ਹੋ ਗਏ ਆਪਾਂ ਦੇਸ਼ਾਂ ਵਿਦੇਸ਼ਾਂ ਚ ਰੌਲਾ ਪਾਉਂਦੇ ਫਿਰਦੇ ਆ ਅਸੀਂ ਕੋਈ ਬਾੜੇ ਚੰਗੇ ਬੰਦੇ ਨਹੀਂ ਅਸੀਂ ਮਾੜੇ ਆ ਭਾਈ ਸਾਨੂੰ ਮਾੜੇ ਰਹਿਣ ਤੋਂ ਨਾ ਸਾਨੂੰ ਚੰਗਾ ਬਨਨ ਦਾ ਸ਼ੌਂਕ ਆ ਪਰ ਤੁਹਾਨੂੰ ਇੰਨੀ ਗੱਲ ਦੱਸ ਦਈਏ ਅਸੀਂ ਕਦੇ ਕਿਸੇ ਚੰਗੇ ਬੰਦੇ ਨੂੰ ਨਹੀਂ ਮਾਰਾਂਗੇ ਪਿੱਛੇ ਜੇ ਹੋਰ ਵੀ ਬਹੁਤ ਰੋਲੇ ਪਏ ਆ ਜਿੰਨਾ ਕਰਕੇ ਸਾਨੂੰ ਐਂ ਕਿਹਾ ਗਿਆ ਵੀ ਇਹ ਐਂਟੀ ਸਿੱਖ ਨੇ ਜਾਂ ਐਂਟੀ ਪੰਜਾਬ ਨੇ ਜਾਂ ਐਂਟੀ ਖਾਲਸਾਣ ਨੇ ਅਸੀਂ ਕਦੇ ਵੀ ਇਹ ਅਸੀਂ ਜਿੱਥੋਂ ਦੇ ਉੱਥੇ ਹੀ ਰਹੇ ਆ ਪੰਜਾਬ 'ਚ ਹੀ ਰਹੇ ਆ ਪੰਜਾਬ ਦੇ ਉਲਟ ਚੱਲ ਕੇ ਕਿੱਥੇ ਜਾਵਣਾਂਗੇ ਯਾਰ ਆਪਦੀ ਕੌਮ ਦੇ ਉਲਟ ਚੱਲ ਕੇ ਕਿੱਥੇ ਜਾਵਣਾਂਗੇ ਸ਼ੁਰੂ ਤੋਂ ਆਪਦੀ ਕੌਮ ਦੀਆਂ ਕਿੱਸਾ ਕਿੱਸੇ ਸੁਣਦੇ ਆਏ ਆ ਉਹਨਾਂ ਨੇ ਇੰਨੀ ਦਲੇਰੀ ਦਿੱਤੀ ਹੈ ਵੀ ਅਸੀਂ ਆਹ ਕੰਮ ਕਰੀ ਜਾਂਦੇ ਆ ਜੇ ਆਪਦੀ ਕੌਮ ਦੇ ਆ ਮਹਾਨ ਸ਼ਹੀਦਾਂ ਦੀਆਂ ਯੋਧਿਆਂ ਦੀਆਂ ਕਹਾਣੀਆਂ ਸੁਣੀਆਂ ਨੇ ਨਾ ਤਾਂ ਹੀ ਇੰਨਾ ਬਲ ਬਖਸ਼ਿਆ ਜਾਂ ਇੰਨਾ ਮਨ 'ਚ ਜਿਗਰਾ ਆਇਆ ਵੀ ਆਪਦੇ ਭਰਾ ਦੀ ਮੌਤ 'ਤੇ ਉੱਠ ਕੇ ਬਦਲਾ ਲੈ ਸਕੀਏ ਠੀਕ ਹੈ ਯਾਰ ਲਾਈਨ ਹੀ ਅਸੀਂ ਮਾੜੇ ਚ ਪੈ ਗਏ ਤਾਂ ਲਾਈਨ ਹੀ ਮਾੜੀ ਆ ਮਾੜੀਆਂ ਲਾਈਨਾਂ 'ਚ ਮਾੜੇ ਕੰਮ ਹੀ ਹੋਣੇ ਆ ਠੀਕ ਹੈ ਮੈਂ ਨਹੀਂ ਕਹਿੰਦਾ ਸਾਨੂੰ ਕੋਈ ਚੰਗਾ ਕਹੋ ਪਰ ਅਸੀਂ ਕਦੇ ਵੀ ਕਿਸੇ ਗੁਰੂ ਦੇ ਸਿੱਖ ਨੂੰ ਕਦੇ ਵੀ ਨਿਅੱਥੇ ਨੂੰ ਨਿਰਦੋਸ਼ ਨੂੰ ਨਹੀਂ ਮਾਰਾਂਗੇ ਹਾਂ ਜਿਹੜਾ ਬੰਦਾ ਸਾਡੇ ਉਲਟ ਚੱਲੂਗਾ ਸਾਡੇ ਦੁਸ਼ਮਣਾਂ ਦੀ ਮਦਦ ਕਰੂਗਾ ਉਹ ਕਿਸੇ ਵੀ ਸੰਸਥਾ ਦਾ ਕੁਝ ਵੀ ਹੋਵੇ ਕਿਸੇ ਚਾਹੇ ਉਹ ਕਾਸੇ ਦਾ ਵੀ ਪ੍ਰਧਾਨ ਹੋਵੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ ਠੀਕ ਹੈ ਕਿਸੇ ਵੀ ਮੂਵਮੈਂਟ ਨਾਲ ਸੰਬੰਧਿਤ ਹੋਵੇ ਉਹਨੂੰ ਅਸੀਂ ਮਾਰਾਂਗੇ ਤੇ ਮਾਰਿਆ ਵੀ ਆ ਪਰ ਕਦੇ ਵੀ ਐਸ ਗੱਲ ਕਰਕੇ ਵੀ ਹਾਂ ਉਹਨਾਂ ਦੀ ਖਾਲਿਸਤਾਨ ਦੀ ਮੰਗ ਜਾਂ ਕੱਟੜ ਸਿੱਖ ਨੇ ਕਦੇ ਵੀ ਨਹੀਂ ਠੀਕ ਹੈ ਇਹ ਜੇ ਕੰਮ ਕਰਨ ਤੋਂ ਪਹਿਲਾਂ ਮਹਾਰਾਜ ਸਾਡੇ ਆਪ ਹੀ ਸਾਹ ਕੱਟ ਲਵੇ ਵੀ ਅਸੀਂ ਕਦੇ ਆਪ ਆਪ ਦੀਆਂ ਕੌਮ ਦੀਆਂ ਲੱਤਾਂ ਵਢੀਏ ਪਰ ਜੇ ਕੋਈ ਬੰਦਾ ਸਾਡੇ ਦੁਸ਼ਮਣਾਂ ਦੀ ਮਦਦ ਕਰੂਗਾ ਉਹ ਕੋਈ ਹੋਵੇ ਕਿਸੇ ਅਹੁਦੇ ਤੇ ਬੈਠਾ ਹੋਵੇ ਉਹਨਾਂ ਨੂੰ ਅਸੀਂ ਮਾਰਾਂਗੇ ਜ਼ਰੂਰ ਮਾਰਾਂਗੇ ਠੀਕ ਹੈ ਇੰਨੀ ਗੱਲ ਮੈਂ ਕਹਿਣੀ ਸੀ ਬਾਕੀ ਇੱਕ ਵਾਰੀ ਸੋਚ ਸਮਝ ਲਓ ਆਪ ਵੀ ਬਿਨਾ ਗੱਲੋਂ ਕਿਧਰਾਂ ਦਾ ਗੂੰ ਪਹਾੜੀ ਨਾ ਚੜਾਇਆ ਕਰੋ ਉਹ ਮੁੰਡਾ ਅੰਬਰਸਰ ਵਾਲਾ ਜਿਹਨੇ ਸੂਰੀ ਮਾਰਿਆ ਉਹ ਵੀ ਇਲੈਕਸ਼ਨਾਂ 'ਚ ਹੁਣ ਖੜਾ ਹੋਇਆ ਆਇਆ ਸੀਗਾ ਉਹਦੇ ਪਿੱਛੇ ਕਿੰਨਾ ਕ ਰੌਲਾ ਪਾਇਆ ਵਿਚਾਰੇ ਦੇ ਪਿੱਛੇ ਯਾਰ ਕਿਸੇ ਨੇ ਹੈ ਸਣੀ ਮੁੰਡਾ ਜਿਹਨੇ ਉਹ ਸੁਦੀਰ ਸੂਰੀ ਮਾਰਿਆ ਉਹ ਸ਼ਹੀਦ ਨੇ ਭਾਈ ਜਿੰਦਾ ਸ਼ਹੀਦ ਨੇ ਜਿਨ੍ਹਾਂ ਨੇ ਆਪਦੀ ਯਾਰ ਉਮਰ ਲਾਤੀ ਉਹਦਾ ਵਧੀਆ ਚੱਲਦਾ ਕਾਰੋਬਾਰ ਸੀ ਵਿਚਾਰੇ ਦਾ ਮਾਰਕ ਜੇਲ੍ਹ ਚ ਬੈਠਾ ਕਿੰਨੀ ਕੁ ਦੀ ਜ਼ਿਕਰ ਕੀਤਾ ਬਈ ਕਿਸੇ ਨੇ ਅ ਅਮਰਜੀਤ ਸਿੰਘ ਦੀ ਭਾਈ ਜੀ ਜਿਹਨੇ ਉੱਤਰਾਖੰਡ ਜੇ ਭਾਈ ਅਮਰਜੀਤ ਸਿੰਘ ਜੀ ਨੇ ਉੱਤਰਾਖੰਡੇ ਡਾ ਕੰਮ ਕੀਤਾ ਕੌਮ ਦੀ ਲੱਥੀ ਪੱਗ ਸਿਰ ਤੇ ਰੱਖੀ ਹੈ ਦੁਬਾਰੇ ਉਹ ਤਾਂ ਉਹ ਕਿੰਨਾ ਕ ਯਾਦ ਕਰ ਲਿਆ ਤੁਸੀਂ ਮੂਸੇ ਆਲਾ ਮੂਸੇ ਆਲਾ ਮੂਸੇ ਆਲਾ ਲਈ ਆ ਇਹਨੇ ਆਉਣ ਵਾਲੇ ਸਮੇਂ ਚ ਬਿਆਨਤਾ ਪੁੱਛੜ ਬੰਨਣਾ ਸੀ ਜਿੱਡਾ ਇਹ ਹੰਕਾਰਿਆ ਸੀ ਤੇ ਨਾਮ ਦੇ ਨਸ਼ੇ ਚ ਪੈਸੇ ਦੇ ਨਸ਼ੇ ਚ ਜਿੰਨਾ ਇਹ ਨੇ ਰੱਬ ਨੂੰ ਭੁੱਲਿਆ ਸੀ ਇਦੂ ਵੱਧ ਨੁਕਸਾਨ ਹੀ ਕਿਸੇ ਨੇ ਨਹੀਂ ਕਰਨਾ ਸੀ ਕੌਮ ਦਾ ਬਾਕੀ ਮਹਾਰਾਜ ਜੀ ਜਾਨੀ ਜਾਨ ਨੇ ਸਮਾਂ ਬਹੁਤ ਬਲਵਾਨ ਹੈ ਕੁਝ ਗੱਲਾਂ ਸਮੇਂ ਦੇ ਨਾਲ ਮੂਰੇ ਆ ਵੀ ਗਈਆਂ ਨੇ ਜਿਹੜੀਆਂ ਰਹਿ ਗਈਆਂ ਉਹ ਆ ਵੀ ਜਾਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹੋਰ ਗੱਲ ਐਡ ਕਰ ਦਵਾਂ ਕਿ ਹਰ ਕਿਸੇ ਬੰਦੇ ਨੇ ਵੈਸੇ ਤਾਂ ਆਪਣੇ ਦਿਮਾਗ ਦੇ ਹਿਸਾਬ ਨਾਲ ਸੋਚਣਾ ਹੁੰਦਾ ਹੁਣੇ ਹਰੇਕ ਨਿਆਲ ਤੇ ਐਂਗਲ ਨਾਲ ਦੇਖਣਾ ਚਲੋ ਹਰੇਕ ਤੇ ਐਂਗਲ ਨਾਲ ਕਿਸੇ ਦਾ ਦੇਖਣ ਨੂੰ 6 ਲੱਗਦਾ ਕਿਸੇ ਨੂੰ 9 ਲੱਗਦਾ ਦੋਵੇਂ ਆਪਦੀ ਥਾਂ ਸਹੀ ਹੁੰਦੇ ਆ ਪਰ ਸਿੱਧੂ ਦਾ ਮਰਨ ਦਾ ਕਾਰਨ ਕੋਈ ਪੋਲਿਟਿਕਲ ਨਹੀਂ ਸੀ ਆ ਚਲੋ ਜੋ ਆਪਾਂ ਗੱਲਾਂ ਕੀਤੀਆਂ ਇਹ ਅੱਜ ਦੇ ਸਮੇਂ 'ਚ ਜੋ ਗੱਲਾਂ ਹੋ ਰਹੀਆਂ ਜੋ ਇਲੈਕਸ਼ਨਾਂ ਦੇ ਸਮੇਂ ਦੇ ਦੌਰਾਨ ਜੋ ਮਾਹੌਲ ਸੀ ਮੈਂ ਉਹ ਸਾਹਮਣੇ ਲਈ ਗੱਲਾਂ ਕਰਨੀਆਂ ਚਾਹੁੰਦਾ ਸੀ ਪਰ ਸਿੱਧੂ ਤੇ ਮਰਨ ਦਾ ਰੀਜ਼ਨ ਕੋਈ ਪੋਲਿਟਿਕਲ ਰੀਜ਼ਨ ਨਹੀਂ ਸੀਗਾ ਠੀਕ ਹੈ ਐਡੀ ਕੋਈ ਧੋਫ ਨਹੀਂ ਸੀਗੀ ਵੀ ਸੈਂਟਰ ਗਵਰਨਮੈਂਟ ਨੂੰ ਇਹਦੀ ਫਿਕਰ ਪੈ ਗਈ ਸੀਗੀ ਵੀ ਸਿੱਧੂ ਬਹੁਤ ਜਾਗਰੂਕ ਸੋਚ ਵਾਲਾ ਆ ਗਿਆ ਜੇ ਇੰਦਾਂ ਜੁੱਤਾ ਐਜੇ ਲੋਕ ਤਾਂ ਉਹਨਾਂ ਨੂੰ ਚਾਹੀਦੇ ਹੁੰਦੇ ਆ ਜਿਹੜੇ ਪਾਵਰ ਲਈ ਜਾਂ ਪੈਸੇ ਲਈ ਜਿੱਧਰ ਨੂੰ ਮਰਜ਼ੀ ਤੁਰ ਪੈਣ ਉਹਨਾਂ ਨੂੰ ਐਡਾ ਕੋਈ ਫਰਕ ਨਹੀਂ ਜਿਹ ਨਾਲ ਤੁਰ ਸਕਦਾ ਹੈ ਨਾ ਉਹਨੂੰ ਬੀਜੇਪੀ ਨਾਲ ਤੁਰਨ ਨੂੰ ਐਡਾ ਕੋਈ ਚੱਕਰ ਹੈ ਨਹੀਂਗਾ ਤੁਰ ਉਹਦੇ ਨਾਲ ਵੀ ਤੁਰ ਸਕਦਾ ਉਹ ਠੀਕ ਹੈ ਨਾ ਉਹ ਬੀਜੇਪੀ ਨੇ ਤਾਂ ਕਾਂਗਰਸ ਦੇ ਮੁਕਾਬਲੇ ਆਪਣਾ ਕੁਝ ਵੀ ਨੁਕਸਾਨ ਨਹੀਂ ਕੀਤਾ ਕਾਂਗਰਸ ਨੇ ਨੁਕਸਾਨ ਕੀਤਾ ਜੋ ਵੀ ਪੰਜਾਬ ਦਾ ਹਮੇਸ਼ਾ ਜੋ ਵੀ ਕੀਤਾ ਜੇ ਉਹਦੇ ਨਾਲ ਤੁਰ ਸਕਦਾ ਫਿਰ ਇਹਨੂੰ ਹੋਰ ਕਿਸੇ ਪਾਰਟੀ ਨਾਲ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਨਾ ਠੀਕ ਹੈ ਇਹਦਾ ਕਾਰਨ ਪਛਣਾ ਸੀਗਾ ਜੇ ਕੋ ਕਹੂਗਾ ਕੁਝ ਹੋਇਦਾ ਹੋਗਾ ਵੀ 골ਡੀ ਦਾ ਇਹ ਦੇ ਉਹਦੇ ਨਾਲ ਕੀ ਲੱਖ ਖੱਸੀ ਵੀ ਉਹਦਾ ਉਹ ਕਿੱਡਾ ਸਰਕਲ ਸੀ ਜਾਂ 골ਡੀ ਕੀ ਜਾਣਦਾ ਛੇ ਸਰਕਲ ਬਾਰੇ ਸਿੱਧੂ ਮੂਸੇ ਵਾਲਾ ਵੀ ਉਹਨਾਂ ਬੰਦਿਆਂ 'ਚ ਉੱਠਦਾ ਬੰਦੇ ਸੀ ਜਿਹੜੇ ਬੰਦਿਆਂ 'ਚ ਯੂਨੀਵਰਸਿਟੀ ਟਾਈਮ ਦੇ ਦੌਰਾਨ ਅਸੀਂ ਉੱਠਦੇ ਪੈਂਦੇ ਰਹੇ ਹਾਂ ਮੈਂ ਤੇ ਲਾਰੈਂਸ ਭਈ ਅਸੀਂ ਸਟੂਡੈਂਟ ਪੋਲਿਟਿਕਸ 'ਚ ਐਕਟਿਵ ਰਹੇ ਹਾਂ ਬਾਬਾ ਸੰਧੂ ਹੁੰਦਾ ਸੀਗਾ ਜਿਨੇ ਸਿੱਧੂ ਨੂੰ ਕਾਂਗਰਸ ਜੁਆਇਨ ਕਰਾਈ ਸੀਗੀ ਉਹ ਸਾਨੂੰ ਵੀ ਮਿਲਦਾ ਗਿਲਦਾ ਰਿਆ ਸਾਨੂੰ ਵੀ ਕਿਤੇ ਲਿਆ ਜਾਂਦਾ ਸੀ ਉਹ ਬਿਆਰਾਂ ਦੋਸਤਾਂ ਵਾਂਗੂ ਵੀ ਆਜੋ ਯਾਰ ਫਲਾਨੀ ਸਾਹ ਚੱਲੀ ਆਜੋ ਝੌਂਕੀ ਸਾਹ ਚੱਲੀਏ ਉਹਨੇ ਸਾਨੂੰ ਵੀ ਕੋਸ਼ਿਸ਼ ਕੀਤੀ ਵੀ ਆ ਇਹਨਾਂ ਨੂੰ ਵੀ ਕਾਂਗਰਸ ਨਹੀਂ ਮਤਲਬ ਵੀ ਕਰੀਏ ਪਰ ਆਪਣਾ ਉਧਰ ਇੰਟਰਸਟ ਹੀ ਨਹੀਂ ਸੀ ਨਾ ਕਦੇ ਬਣਿਆ ਆਪਾਂ ਉਹ ਉਹਨਾਂ ਨਾਲ ਕਦੇ ਤੋੜੀ ਨਹੀਂ ਸਕਦੇ ਸੀ ਫਿਰ ਆਪਣਾ ਉਧਰ ਚੀਜ਼ ਇੰਟਰਸਟਿੰਗ ਹੁੰਦੀ ਆ ਆਪਾਂ ਆਪ ਦਾ ਚਲੋ ਜੀ ਕੰਮਕਾਰ ਕਰਨ ਨੂੰ ਆਪ ਦਾ ਆਪਾਂ ਛੱਕ ਕੇ ਬਾਹਰ ਆ ਗਏ ਪਰ ਗੱਲਾਂ ਆ ਇਹ ਇੱਕ ਸਰਕਲ ਸਾਡੇ ਰਲਦੇ ਸੀ ਮੇਰੇ ਕਹਿਣ ਦਾ ਮਤਲਬ ਆ ਕਰ ਲਾਲ ਨੇ ਮੇਰੇ ਬ੍ਰਦਰ ਨੇ ਕੋਈ ਇਦਾਂ ਦੀ ਗੱਲ ਕਰਤੀ ਸੀ ਕੋਈ ਇਦਾਂ ਦੀ ਕੋਈ ਗੱਲ ਕਿਸੇ ਸਰਕਲ ਚ ਬੈਠੇ ਕਰਤੀ ਸੀ ਕਿਸੇ ਆਰਟਿਸਟ ਕੋਲੇ ਜਿਹੜੀ ਉਹ ਘੁੰਮ ਘਮਾ ਕੇ ਸਿੱਧੂ ਕੋਲੇ ਜਾਵੜੀ ਤੇ ਸਿੱਧੂ ਨੇ ਸਾਡੇ ਐਂਟੀ ਨਾਲ ਰਲ ਕੇ ਕੋਈ ਆਪਦੀ ਟਕੜਮ ਲਾ ਕੇ ਇਹਨਾਂ ਨੇ ਵੀ ਆਪਦੇ ਹੰਕਾਰ ਚ ਇਹ ਚੀਜ਼ ਸੋਚੀ ਵੀ ਹਾਂ ਇਹਦਾ ਨੁਕਸਾਨ ਕਰਾ ਦਈਏ ਕੋਈ ਹੋਰ ਵੀ ਰੀਜ਼ਨ ਸੀ ਕਿ ਕੱਲਾ ਇਹੀ ਰੀਜ਼ਨ ਨਹੀਂ ਸੀ ਪਰ ਇਹ ਵੀ ਰੀਜ਼ਨ ਸੀਗਾ ਇਹ ਮੈਂ ਤਾਂ ਕਹਿਣਾ ਚਾਹੁੰਦਾ ਵੀ ਬਹੁਤ ਬੰਦੇ ਇਹ ਕਹਿ ਦਿੰਦੇ ਆ ਵੀ ਇਹ ਉਹਦੇ ਨਾਲ ਇਹਦਾ ਟਕੀ ਲੈਣ ਦੇਣ ਸੀਗਾ ਕੁਝ ਉਹੀ ਬੰਦੇ ਜਿਨ੍ਹਾਂ ਨੂੰ ਸਿੱਧੂ ਆਪਦੇ ਆਲ ਦਾ ਟਾਈਮ ਨਾਲ ਰੱਖਦਾ ਸੀ ਉਹ ਕਿਸੇ ਟਾਈਮ ਸਾਡੇ ਜਾਣ ਕਰ ਰਹੇ ਆ ਦੇਖਿਆ ਤੁਸੀਂ ਸਾਡੀਆਂ ਸੀਗੀਆਂ ਕੋਈ ਆਪਸ ਵਿੱਚ ਕੋਈ ਚੀਜ਼ਾਂ ਮੜੀਆਂ ਮੁੱਟੀਆਂ ਚਾਹੁੰਦੇ ਨਾ ਚਾਹੁੰਦੇ ਇੰਟਰੈਕਟ ਇੰਟਰੈਕਟ ਹਲਦੀਆਂ ਠੀਕ ਹੈ ਕੋਈ ਗੱਲਾਂ ਇੱਧਰ ਤੋਂ ਉੱਧਰ ਟਰੈਵਲ ਹੋਣੀਆਂ ਨਹੀਂ ਇਹ ਰੀਜ਼ਨ ਸੀਗਾ ਹੋਰ ਕੋਈ ਰੀਜ਼ਨ ਨਹੀਂ ਸੀਗਾ ਬਾਕੀ ਜੋ ਇਹ ਯੂਥ ਦਾ ਸਮਾਂ ਤੇ એનર્ਜੀ ਹੈ ਕਿਸੇ ਵਧੀਆ ਗੱਲਾਂ ਨੂੰ ਨਹੀਂ ਚਾਹੀਦੀ ਆ ਮੈਂ ਤਾਂ ਇਹੀ ਮੈਸੇਜ ਦਿੰਨਾ ਜੇ ਕਿਸੇ ਦੇ ਇੱਕ ਬੰਦੇ ਦੇ ਵੀ ਸਮਝ ਆ ਜੂਗੀ ਤਾਂ ਮੈਂ ਸੋਚੂਗਾ ਵੀ ਵਰਥ ਹੈ ਮੇਰੀ ਇਹ ਆਡੀਓ ਪਾਉਣਾ ਠੀਕ ਹੈ ਇਹ ਬਲਕੌਰ ਸਿੰਘ ਆ ਰਕੇ ਜਿਹੜੇ ਯਾਰ ਰਾਹੁਲ ਗਾਂਧੀ ਨੂੰ ਜਾ ਕੇ ਇਹ ਗੱਲ ਕਹਿ ਸਕਦੇ ਆ ਵੀ ਆਪਣੀ ਤੇ ਜੀ ਸੇਮ ਸਿਚੁਏਸ਼ਨ ਹੈ ਉਸੇ ਟ੍ਰੈਜੇਡੀ ਚ ਤੁਸੀਂ ਲੰਘੇ ਹੋ ਉਸੇ ਚ ਮੈਂ ਲੰਘਿਆ ਵੀ ਤੁਸੀਂ ਵੀ ਸ਼ੀਤ ਪਰਿਵਾਰ ਤੋਂ ਆ ਮੈਂ ਵੀ ਤੁਸੀਂ ਮੇਰੀ ਗੱਲ ਸਮਝ ਸਕਦੇ ਹੋ ਇਹਨਾਂ ਪਿੱਛੇ ਸਮਾਂ ਨਾ ਖਰਾਬ ਕਰੋ ਠੀਕ ਹੈ ਇਹ ਡਰਾਮੇਵਾਦ ਬੰਦਾ ਜਿਹੜਾ ਬੰਦਾ ਬੁੱਢੀ ਉਮਰੇ ਆਕੇ ਵੀ ਜਿਨੇ ਦਾੜੀ ਤੇ ਛੱਟਾ ਵਾਲ ਵੀ ਨਹੀਂ ਆਉਂ ਦਿੱਤਾ ਕਿੱਡੀ ਕੋਰੀ ਬੰਦੇ ਦੀ ਗੈਰਤ ਹੋ ਗਈ ਜਵਾਨ ਪੁੱਤ ਮਰਿਆ ਹੋਵੇ ਤੇ ਇਸ ਦਸਾਂ ਦੇ ਨਾਲ ਆ ਕੇ ਦਾੜੀ ਰੰਗ ਕਰ ਲਿੰਦਾ ਠੀਕ ਹੈ ਇਹ ਇਹ ਗੱਲਾਂ ਬਾਗੀਆਂ ਹੋਈਆਂ ਕਰਦਾ ਪਰ ਗੱਲਾਂ ਹੀ ਕਰ ਸਕਦਾ ਤੇ ਅਸੀਂ ਸੱਚੀ ਮੁੱੱਚੀ ਬਾਗੀਆਂ ਹੋਏ ਆਂ ਆਲ ਤੇ ਭਰਾਵਾਂ ਪਿੱਛੇ ਤੇ ਰਹਿੰਦੀ ਉਮਰ ਤੱਕ ਜਿੰਨਾ ਚੱਕਰ ਹੈਗੇ ਆ ਜਿੰਨਾ ਚੱਕਰ ਜਿਉਂਦੇ ਆ ਉਹਨਾਂ ਚੱਕਰ ਰਵਾਂਗੇ ਇਹਨਾਂ ਵਾਂਗੂ ਸਾਨੂੰ ਕੋਈ ਆਪਦਾ ਪਰਿਵਾਰ ਅੱਗੇ ਵਧਾਉਂਦੇ ਆ ਜਵਾਗ ਜੰਮਣ ਦੀਆਂ ਕੋਠੀਆਂ ਹਵੇਲੀਆਂ ਦੀ ਚਸ ਨਹੀਂ ਹੈਗੀ ਠੀਕ ਹੈ ਜਿਹੜੀ ਗੱਲ ਕਹੀ ਹੈ ਤੇ ਭਰਾਵਾਂ ਲਈ ਤੁਰਿਆਂ ਤੇ ਮਰਦੇ ਦਮ ਤੱਕ ਤੁਰਾਂਗੇ ਠੀਕ ਹੈ ਜੀ ਸਸੇ ਕ ਮਾਈਕੂ ਜੀ ਕਨ ਖੁੱਲਸਾ ਮਾਈਕੂ ਜੀ ਕਿਉਂ ਤੇ